ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਦੁਪਹਿਰ ਦਾ ਖਾਣਾ ਬਣਾਉਣ ਲੱਗੇ ਹਾਂ। ਟਾਈਮ ਹੋ ਗਿਆ ਜੀ 1:45 ਦਾ। ਆਪਾਂ ਅੱਜ ਬਣਾਈ ਸੀ ਸਵੇਰੇ ਕੜ੍ਹੀ, ਕੜ੍ਹੀ ਪਈ ਸੀਗੀ। ਮੈਂ ਕਿਹਾ ਆਥਣੇ ਦਾ ਚਲੋ ਕੋਈ ਦਾਲ ਬਣਾਉਣੀ ਹੋਈ ਆ, ਹੁਣ ਚੌਲ ਬਣਾ ਲੈਂਦੇ ਹਾਂ ਨਾਲ ਦੁਪਹਿਰ ਨੂੰ। ਹੁਣ ਜੀ ਚੌਲ ਬਣਾਉਣ ਲੱਗੇ ਹਾਂ ਆਪਾਂ। ਹਾਂਜੀ, ਚੌਲ ਇੰਨੇ ਕੁ ਨੇ, ਆਪਾਂ ਦੇਖ ਲੈਂਦੇ ਹਾਂ ਵੀ ਕਿੰਨੇ ਗਲਾਸ ਹੁੰਦੇ ਨੇ। ਮਿਣ ਲੈਂਦੇ ਹਾਂ ਗਲਾਸ। ਹਾਂਜੀ, 1.5 ਗਲਾਸ ਚੌਲਾਂ ਦਾ ਏ। ਹਾਂਜੀ, ਚੌਲਾਂ ਨੂੰ ਤੜਕਾ ਲਾਉਣ ਵਾਸਤੇ ਥੋੜ੍ਹਾ ਜਿਹਾ ਮੈਂ ਤੇਲ ਪਾ ਲਿਆ ਏ। ਹਾਂਜੀ, ਇਹ 'ਚ ਤੇਲ ਗਰਮ ਹੁੰਦਾ ਜਦ ਤੱਕ ਮੈਂ ਬੱਚਿਆਂ ਨੂੰ ਮੈਂ ਕਿਹਾ ਕੌਫੀ ਬਣਾ ਦਿੰਦੀ ਹਾਂ, ਨਾਲ ਠੰਡੀ ਹੋ ਜੂਗੀ। ਫਰਿੱਜ ਦੇ ਉੱਪਰ ਰੱਖ ਦਾਂਗੇ। ਠੰਡੀ ਠੰਡੀ ਕੌਫੀ ਵਧੀਆ ਲੱਗਦੀ ਹੈ, ਠੰਡੀ ਵੀ ਪੀਂਦੇ ਨੇ ਜੀ ਹੁਣ ਤਾਂ ਗਰਮੀ ਕਰਕੇ।
ਹਾਂ ਬਹੁਤ। ਹੋਰ। ਹਾਂ। ਲੈ ਫਿਰ ਤਾਂ ਕੋਈ ਲੈਂਦਾ ਹੈ। ਨਹੀਂ ਹੋਰ ਵੀ। ਮੀਂਹ ਦੀ
ਹਾਂਜੀ, ਆਪਾਂ ਇਕੱਲੇ ਜੀਰੇ ਦਾ ਹੀ ਤੜਕਾ ਲਾਵਾਂਗੇ ਕਿਉਂਕਿ ਪਿਆਜ਼ ਖਾਂਦੇ ਨਹੀਂਗੇ, ਫਿਰ ਵਿੱਚੋਂ ਕੱਢ ਕੱਢ ਕੇ ਰੱਖੀ ਜਾਂਦੇ ਚੌਲਾਂ ਤੋਂ, ਤਾਂ ਕਰਕੇ ਫਿਰ ਮੈਂ ਇਕੱਲੇ ਜੀਰੇ ਦਾ ਹੀ ਤੜਕਾ ਲਾ ਦਿੰਦੀ ਹੁੰਦੀ ਹਾਂ। ਇਕੱਲੇ ਜੀਰੇ ਦਾ ਹੀ ਤੜਕਾ ਲਾ ਲੈਣਾ ਜੀ ਆਪਾਂ ਨੇ, ਹੋਰ ਵਿੱਚ ਕੁਛ ਨਹੀਂ ਪਾਉਣਾ। ਹਾਂਜੀ, ਆਹ 1.5 ਗਲਾਸ ਸੀਗਾ ਚੌਲਾਂ ਦਾ।
ਭਾਈ ਗੋਲੇ
ਹਾਂਜੀ, 1.5 ਗਲਾਸ ਚੌਲਾਂ ਦਾ ਸੀ, ਫਿਰ ਆਪਾਂ 3 ਗਲਾਸ ਨਾ ਪਾਣੀ ਦੇ ਪਾ ਲਾਂਗੇ ਜੀ।
ਪਤਾ ਨਹੀਂ ਕਿੱਧਰੋਂ ਆ ਗਿਆ।
ਜਿੰਨਾ ਯਾਨੀ ਕਿ ਜਿੰਨੇ ਚੌਲ ਸੀਗੇ ਉਦੋਂ ਦੁੱਗਣਾ ਪਾਣੀ ਪਾ ਲਾਂਗੇ।
ਉਹਨੂੰ ਕਿੰਨੇ ਦਿਨ ਹੋ ਗਏ, 8-9 ਦਿਨ ਹੋ ਗਏ ਮੈਂ ਨਾ ਲਿਆ।
ਹਾਂਜੀ, ਆਪਾਂ 3 ਗਲਾਸ ਪਾਣੀ ਦੇ ਪਾ ਲਏ ਨੇ ਇਹਦੇ ਵਿੱਚ।
ਤੂੰ ਵੀ ਕਹਿਣੀ ਆ। ਨਾ ਨਾ ਜੀ ਨੀ ਕਰਦਾ।
ਬਸ ਇਕੱਲਾ ਨੂਣ ਪਾ ਦਾਂਗੇ ਜੀ। ਕੜ੍ਹੀ ਆਪਣੀ ਬਣਾਈ ਹੋਈ ਹੈ ਸਵੇਰ ਦੀ, ਕੜ੍ਹੀ ਦੇ ਨਾਲ ਖਾਣ ਨੂੰ। ਇਹ 'ਚ ਹੋਰ ਕੁਝ ਵੀ ਨਹੀਂ ਪਾਇਆ, ਜੀਰੇ ਦਾ ਬਸ ਇਕੱਲਾ ਤੜਕਾ ਲਾਇਆ ਅਤੇ ਨੂਣ ਪਾ ਲਿਆ ਜੀ।
ਮੇਰਾ ਤਾਂ ਚੰਗੀ ਭਲੀ ਨਿਗਾਹ ਦੀ ਹੈ।
ਹਾਂਜੀ, ਮਾੜੀ ਜਿਹੀ ਉਬਾਲੀ ਆ ਜਾਵੇ ਮੈਂ ਕਿਹਾ, ਫਿਰ ਬਾਅਦ ਵਿੱਚ ਵੀ ਕੁੱਕਰ ਦਾ ਢੱਕਣ ਲਾ ਦਿੰਦੇ ਹਾਂ।
ਭੁੱਲ ਗਈ ਸਾਰੇ।
ਹਾਂਜੀ, ਦੂਜੀ ਸਾਈਡ ਆਪਾਂ ਚਾਹ ਧਰ ਦਾਂਗੇ।
ਆ ਰਾਜਵੀਰ ਕੀ ਮੇਰੇ ਜ਼ਿਆਦਾ ਫੋਨ ਆਈ ਆ, ਜ਼ਿਆਦਾ ਬਣਵਾ ਦੀ ਹਾਂ।
ਉਹ 15 ਦਿਨ ਕਿੰਨੀ ਔਖੀ ਰਹੀ ਆ। ਆਹ ਹੁਣ
ਚੀਨੀ ਪਾ ਦਾਂਗੇ ਜੀ
ਮੈਨੂੰ 15 ਦਿਨ ਹੋ ਜਾਣਗੇ ਦਵਾਈਆਂ ਲਾਉਂਦੀ ਨੂੰ, ਬਸ ਉਹੀ।
ਤੇ ਚਾਹ ਪੱਤੀ।
ਲੀਲੇ।
ਚਾਹ ਪੱਤੀ ਦੇ ਵਿੱਚ ਸਾਰਾ ਕੁਛ ਹੀ ਪਾਇਆ ਹੋਇਆ, ਇਲਾਇਚੀਆਂ ਲੂਚੀਆਂ ਵਿੱਚੇ ਮਿਕਸ ਕਰਕੇ ਰੱਖ ਲੈਂਦੇ ਹੁੰਦੇ ਹਾਂ ਅਸੀਂ ਫਿਰ, ਜਾਣੀ ਕਿ ਅੱਡ ਅੱਡ ਪਾਉਣ ਨਾਲੋਂ।
ਕੀ ਦੱਸਾਂ।
ਸੌਂਫ ਸੂੰਫ ਸਾਰਾ ਕੁਝ ਵਿੱਚ ਹੀ ਉਹਦੇ ਪਾਇਆ ਹੋਇਆ ਜੀ। ਹਾਂਜੀ, ਇੱਧਰ ਚੌਲ ਧਰਤੇ ਨੇ, ਇੱਧਰ ਆਪਣੀ ਚਾਹ ਧਰੀ ਹੋਈ ਆ। ਹਾਂਜੀ, ਕੱਲ੍ਹ ਮੀਂਹ ਹਨੇਰੀ ਆਥਣੇ ਕਿੰਨਾ ਆਇਆ। ਅੱਜ ਤਾਂ ਸਵੇਰੇ ਬਹੁਤ ਗੰਦ ਪਿਆ ਹੋਇਆ ਸੀਗਾ, ਕਾਫੀ ਟਾਈਮ ਲੱਗ ਗਿਆ ਸਾਫ਼ ਕਰਨ ਵੀ। ਮਿੱਟੀ ਵੀ ਪਤਾ ਨਹੀਂ ਕਿੱਥੋਂ ਆਉਂਦੀ ਆ, ਇੰਨੀ ਮਿੱਟੀ ਆਈ ਹੋਈ ਸੀਗੀ ਕਿ ਇੰਨੇ ਇੰਨੇ ਨਾ ਤਸਲਿਆਂ ਦੇ ਤਸਲੇ ਭਰ ਭਰ ਬਾਹਰ ਸਿੱਟੇ ਨੇ। ਅੱਜ ਸਵੇਰੇ ਵੀ ਹਵਾ ਚੱਲਦੀ ਸੀ, ਸਵੇਰ ਦਾ ਵੀ ਮੌਸਮ ਵੈਸੇ ਖਰਾਬ ਆ। ਕੱਲ੍ਹ ਵੀ ਕਾਫੀ ਸਵੇਰੇ ਠੀਕ ਸੀਗਾ, ਰਾਤ ਨੂੰ 8:30 ਵਜੇ ਪਹਿਲਾਂ ਤਾਂ ਹਨੇਰੀ ਆ ਗਈ ਆ ਅਤੇ ਫਿਰ ਉਸ ਤੋਂ ਬਾਅਦ ਹੈ ਨਾ ਜੀ ਮੀਂਹ ਆ ਗਿਆ, ਵਿੱਚੇ ਗੜੇ ਆ ਗਏ ਨੇ, ਕਿੰਨੇ ਪਏ ਨੇ।
ਹੋ ਗਈ।
ਹਾਂਜੀ, ਚਾਹ 'ਚ ਪਾਉਣ ਨੂੰ ਆਪਾਂ ਦੁੱਧ ਇੱਕ ਕੱਪ ਰੱਖ ਲੈਂਦੇ ਹਾਂ ਭਰ ਕੇ, ਜਦੋਂ ਉਬਾਲੀ ਆਊਗੀ ਚਾਹ ਨੂੰ ਉਦੋਂ ਪਾਵਾਂਗੇ ਜੀ।
ਉਹ ਬਸ ਹੋ ਗਈ। ਐਂ ਲੱਗਦਾ ਜਦ ਦੁੱਖ ਹੁੰਦਾ ਫਿਰ ਜੀ ਨਹੀਂ ਕਰਦਾ। ਹਾਂ।
ਹਾਂਜੀ, ਕੌਫੀ ਬਣਾ ਕੇ ਮੈਂ ਫਰਿੱਜ 'ਚ ਰੱਖਤੀ ਆ, ਫਿਰ ਦੁੱਧ ਪਾ ਕੇ ਬੱਚਿਆਂ ਨੂੰ ਦੇ ਦਾਂਗੀ, ਨਾਲ ਠੰਡੀ ਹੋ ਜੂਗੀ ਥੋੜ੍ਹਾ ਟਾਈਮ ਹੋਰ। ਹਾਂਜੀ, ਆਪਾਂ ਕੁੱਕਰ ਦਾ ਢੱਕਣ ਲਾ ਦਿੰਦੇ ਹਾਂ। ਇਹਦੀਆਂ ਆਪਾਂ ਦੋ ਸੀਟੀਆਂ ਮਰਾਵਾਂਗੇ ਜੀ। ਦੋ ਸੀਟੀਆਂ 'ਚ ਬਹੁਤ ਵਧੀਆ ਚੌਲ ਬਣ ਜਾਂਦੇ ਨੇ। ਜਾਣੀ ਕਿ ਇੱਕ ਸੀਟੀ ਮਰਾ ਕੇ ਜਿਹੜੀ ਦੂਜੀ ਸੀਟੀ ਵੱਜੂਗੀ ਨਾ, ਉਹ ਸੀਟੀ ਆਪਾਂ ਬੰਦ ਕਰਕੇ ਗੈਸ ਬੰਦ ਕਰ ਦਾਂਗੇ ਜੀ।
ਤੇ ਬਸ ਤੇ
ਕੜ੍ਹੀ ਆਪਣੇ ਕੋਲ ਇੰਨੀ ਕੁ ਪਈ ਆ ਜੀ, ਇਹਨੂੰ ਫਿਰ ਗਰਮ ਕਰ ਲਾਂਗੇ।
ਮਾਂ ਤੋਂ ਨਿਕਲ ਜਾਂਦੇ
ਜਦੋਂ ਚੌਲ ਬਣ ਗਏ ਉਸ ਤੋਂ ਬਾਅਦ ਮੈਂ ਕਿਹਾ ਇਹਨੂੰ ਗਰਮ ਕਰ ਲਾਂਗੀ ਕੜ੍ਹੀ ਨੂੰ ਵੀ। ਹਾਂਜੀ, ਚਾਹ ਵੀ ਆਪਣੀ ਰਿੱਝਣ ਲੱਗ ਗਈ ਆ। ਥੋੜ੍ਹਾ ਕੁ ਟਾਈਮ ਸਲੋਅ ਕਰਤਾ ਹੈ ਗੈਸ, ਮੈਂ ਕਿਹਾ ਥੋੜ੍ਹਾ ਜਿਹਾ ਟਾਈਮ ਹੋਰ ਰਿੱਝ ਜੇ, ਫਿਰ ਬਾਅਦ ਵਿੱਚ ਦੁੱਧ ਪਾਉਂਦੀ ਹਾਂ।
ਹਾਂ।
ਅਤੇ ਫਿਰ ਜਾਣੀ ਕਿ ਜਿਹੜੀ ਪੱਤੀ ਜਿਹੀ ਦੀ ਸਮੈਲ ਨਹੀਂ ਆਉਂਦੀ, ਫਿਰ ਵਧੀਆ ਬਣ ਜਾਂਦੀ ਹੈ ਜੀ।
ਹਾਂ, ਥੱਲੇ ਵੀ ਕਰਦਾ ਨਹੀਂ, ਥੈਲੇ ਜਵਾ ਲਾ ਲਾਈ ਵੀ ਪੱਖਾ ਲਾ।
ਹਾਂਜੀ, ਆਪਾਂ ਹੁਣ ਚਾਹ 'ਚ ਦੁੱਧ ਪਾ ਦਿੰਦੇ ਹਾਂ ਜੀ।
ਹਾਂ, ਉਹ ਵੀ ਬੋਲੇ ਵੀ ਧੋਣੀ ਆ ਕੇ। ਹਾਂ। ਹਾਂ, ਹੁੰਦਾ ਤਾਂ ਹੀ
ਹਾਂਜੀ, ਆਪਣੀ ਚਾਹ ਵੀ ਬਣ ਕੇ ਤਿਆਰ ਹੋ ਗਈ ਆ ਅਤੇ ਆਪਣੇ ਚੌਲ ਵੀ ਬਣ ਗਏ ਨੇ, ਦੋ ਸੀਟੀਆਂ ਮਰਾਤੀਆਂ ਨੇ ਅਤੇ ਹੁਣ ਗੈਸ ਮੈਂ ਕਰ ਦਿੱਤਾ ਬੰਦ ਜੀ। ਚਲੋ ਬਾਕੀ ਭਾਫ ਵਿੱਚ ਛੱਡਤੀ ਆ, ਮੈਂ ਕਿਹਾ ਜੇ ਮਾੜੇ ਮੋਟੇ ਰਹਿੰਦੇ ਹੋਣਗੇ ਨਾ ਵੀ ਇਹ ਭਾਫ ਦੇ ਨਾਲ ਹੋ ਜਾਣਗੇ 5 ਕੁ ਮਿੰਟ ਤੱਕ, ਫਿਰ ਆਪਾਂ ਖੋਲ੍ਹ ਕੇ ਦੇਖ ਲੈਂਦੇ ਹਾਂ ਵੀ ਆਪਣੇ ਚੌਲ ਬਣ ਕੇ ਤਿਆਰ ਹੋ ਗਏ ਨੇ ਜੀ। ਹਾਂਜੀ, ਚੌਲ ਬਣ ਗਏ ਨੇ ਆਪਣੇ।
ਕੜੀ ਨਾਲ ਜੀ ਖਾਣ ਲੱਗੇ ਆ, ਕੜੀ ਚੌਲ।
ਆ ਵੀ ਲੈ ਜਾਓ।
ਆਹੋ।
ਹਾਂਜੀ, ਆਪਣਾ ਦੁਪਹਿਰ ਦਾ ਖਾਣਾ ਬਣ ਗਿਆ ਏ। ਕੜ੍ਹੀ ਲੈ ਲਈ ਆਪਾਂ ਨੇ ਜੀ, ਦਹੀਂ ਲੈ ਲਿਆ ਤੇ ਚੌਲ। ਲਓ ਜੀ, ਤੁਸੀਂ ਵੀ ਖਾ ਲਓ।